Talwara the city beautiful Maharana Pratap ਚੌਂਕ ਦੇ ਬਿਲਕੁਲ ਨਜ਼ਦੀਕ ਲੱਗੇ ਇਸ ਬੋਰਡ ਦੇ ਥੱਲੇ ਪਿਆ ਕੂੜੇ ਦਾ ਢੇਰ, ਜੋ ਕਿ ਬੋਰਡ ਦੇ ਨਾਲ ਨਾਲ ਤਲਵਾੜਾ ਦੀ ਖੂਬਸੂਰਤੀ ਨੂੰ ਗ੍ਰਹਿਣ ਲਗਾਉਣ ਦਾ ਕੰਮ ਕਰ ਰਿਹਾ ਹੈ। PUBLIC SPOT NEWS channel ਹੁਣ ਤੁਹਾਨੂੰ ਹਰ ਰੋਜ਼ Talwara The City Beautiful ਦੇ ਬੈਨਰ ਨੂੰ ਗ੍ਰਹਿਣ ਲਗਾਉਣ ਵਾਲੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੇਗਾ ਤੇ ਸਾਡੀ ਇਹ ਕੋਸ਼ਿਸ਼ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਅਸੀਂ ਆਪਣੇ ਤਲਵਾੜਾ ਸ਼ਹਿਰ ਨੂੰ ਸਾਫ਼ ਸੁਥਰਾ ਨਹੀਂ ਕਰ ਲੈਂਦੇ। ਸਾਡੇ ਚੈਨਲ ਵੱਲੋਂ ਸਾਰੇ ਤਲਵਾੜਾ ਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਕੋਸ਼ਿਸ਼ ਜ਼ਰੂਰ ਕੀਤੀ ਜਾਵੇ ਕਿ ਕੂੜੇ ਨੂੰ ਖੁੱਲ੍ਹੇ ਵਿੱਚ ਨਾ ਸੁੱਟੀਏ ਤੇ ਘੱਟੋ ਘੱਟ ਆਪਣਾ ਆਲਾ ਦੁਆਲਾ ਜ਼ਰੂਰ ਸਾਫ਼ ਰੱਖੀਏ, ਜਿਸ ਨਾਲ ਅਸੀਂ ਸੱਚੀ ਵਿੱਚ ਕਹਿ ਸਕੀਏ Talwara the city beautiful. Public spot news ਦੇ ਨਾਲ ਤਲਵਾੜਾ ਤੋਂ ਮੁਕੇਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।